ਰਿਸ਼ਭ ਸ਼ੈਟੀ ਦੀ ਗੱਲ ਕਰੀਏ ਤਾਂ ਰਿਸ਼ਭ ਸ਼ੈਟੀ ਅੱਜਕੱਲ ਆਪਣੀ kantara chapter 1 ਨੂੰ ਲੈ ਕੇ ਲਗਾਤਾਰ ਲਾਈਮਲਾਈਟ ਦੇ ਵਿੱਚ ਬਣੇ ਹੋਏ ਨੇ। ਹਾਲ ਫਿਲਹਾਲ ਹੀ ਗੂਜ਼ਬੰਪਸ ਦੇਣ ਵਾਲਾ ਇਸ ਦਾ Trailer ਰਿਲੀਜ਼ ਹੋ ਗਿਆ ਹੈ ਤੇ ਆਓ ਇੱਕ ਝਲਕ ਮਾਰਦੇ ਹਾਂ ਇਸ ਦੇ Trailer ਤੇ। ਆਲ ਟਾਈਮ ਬਲੌਕਬਸਟਰ ਕਾਂਤਾਰਾ ਨਾਲ ਹਲਚਲ ਮਚਾਉਣ ਤੋਂ ਬਾਅਦ ਰਿਸ਼ਭ ਸ਼ੈਟੀ kantara chapter 1 ਦੇ ਨਾਲ ਜ਼ਬਰਦਸਤ ਵਾਪਸੀ ਕਰ ਰਹੇ ਨੇ, ਜੋ ਕਿ ਕਾਂਤਾਰਾ ਦਾ ਪ੍ਰੀਕੁਅਲ ਹੈ। ਗੂਜ਼ਬੰਪਸ ਦੇਣ ਵਾਲੇ Trailer ਕਾਫੀ ਮਿਸਟੀਰੀਅਸ ਹੈ, ਬਟ Trailer ਤੋਂ ਇਹ ਕਲੀਅਰ ਹੋ ਚੁੱਕਾ ਹੈ ਕਿ ਫਿਲਮ ਇੱਕ ਪੁਰਾਣੀ ਦੰਤ ਕਥਾ ਤੇ ਆਧਾਰਿਤ ਹੈ, ਜਿੱਥੇ ਇੱਕ ਪਵਿੱਤਰ ਆਤਮਾ ਧਰਤੀ ਤੇ ਵੱਧਦੇ ਅਧਰਮ ਨੂੰ ਰੋਕਣ ਦੇ ਲਈ ਜਨਮ ਲੈਂਦੀ ਹੈ। Trailer ਵਿੱਚ ਕਈ ਮਿਸਟੀਰੀਅਸ ਹਿੰਟ ਦਿੱਤੇ ਗਏ ਨੇ। Trailer ਵਿੱਚ ਰਾਜਾ ਤੇ ਪ੍ਰਜਾ ਇੱਕ ਦੂਜੇ ਦੇ ਖਿਲਾਫ ਹੁੰਦੀ ਵੀ ਨਜ਼ਰ ਆ ਰਹੀ ਹੈ। Trailer ਦੇ ਵਿੱਚ ਬੋਲੇ ਗਏ ਡਾਇਲੋਗਸ ਕਾਫੀ ਦਮਦਾਰ ਨੇ, ਜਿਵੇਂ ਕਿ ਕਾਂਤਾਰਾ ਤੇ ਲੱਗੇ ਕਲੰਕ ਨੂੰ ਕਾਂਤਾਰਾ ਦੇ ਰਕਤ ਦੇ ਨਾਲ ਧੋ ਕੇ ਹੀ ਰਹਾਂਗੇ। ਐਂਡ ਦੇ ਵਿੱਚ Trailer ਫਿਰ ਤੋਂ ਰਹੱਸਮਈ ਨੋਟ ਤੇ ਖਤਮ ਹੁੰਦਾ ਹੈ, ਜਦੋਂ ਪੁੱਛਿਆ ਜਾਂਦਾ ਹੈ ਈਸ਼ਵਰ ਇੱਥੇ ਆਏ ਸਨ ਕੀ, ਅਤੇ ਜਵਾਬ ਮਿਲਦਾ ਹੈ ਕੇਵਲ ਆਏ ਹੀ ਨਹੀਂ, ਇੱਥੇ ਹੀ ਹਨ, ਅਜੇ ਵੀ ਇੱਥੇ ਹੀ ਨੇ। ਇਹ ਡਾਇਲੋਗਸ ਫਿਲਮ ਦੇ ਸਪਿਰਚੁਅਲ ਐਂਡ ਮਾਈਥੋਲੋਜੀਕਲ ਐਸਪੈਕਟਸ ਨੂੰ ਹੋਰ ਮਜ਼ਬੂਤ ਕਰਦਾ ਹੈ। Trailer ਦੇ ਵਿੱਚ ਰਿਸ਼ਭ ਸ਼ੈਟੀ ਵੀ ਆਪਣੇ ਐਕਸ਼ਨ ਅਵਤਾਰ ਦੇ ਵਿੱਚ ਖਤਰਨਾਕ ਲੁੱਕ ਵਿੱਚ ਨਜ਼ਰ ਆ ਰਹੇ ਨੇ। ਫਿਲਮ ਦੇ Trailer ਨੂੰ ਦਰਸ਼ਕਾਂ ਵੱਲੋਂ ਮੈਸਿਵ ਰਿਸਪੌਂਸ ਮਿਲ ਰਿਹਾ ਹੈ। ਉੱਥੇ ਹੀ ਦਲਜੀਤ ਦੋਸਾਂਝ ਦੀ ਆਵਾਜ਼ ਦੇ ਵਿੱਚ BGM ਵਿੱਚ ਵੱਜਦਾ ਗੀਤ ਇਸ ਦੇ ਇਮੋਸ਼ਨਸ ਅਤੇ ਸੀਨ ਨੂੰ ਹੋਰ ਗਹਿਰਾ ਕਰਦਾ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਫਿਲਮ kantara chapter 1 2 ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਸਨਸਨੀ ਮਚਾਉਣ ਲਈ ਆ ਰਹੀ ਹੈ।